ਮੈਂ ਨਾ ਉਨੱਤੀ ਮੈਚ ਬੋਲੇ ਸੀਗੇ ਤੇ ਉਹਦੇ ਵਿੱਚੋਂ ਤੇਈ ਮੈਚ ਇਦਾਂ ਸੀ ਜਿਹੜੇ ਗੋਪੀ ਫਰੰਦੀਪੁਰੀਏ ਦੇ ਤੇ ਸੁਖਮਨ ਦੇ ਮੈਚ ਲੱਗੇ ਸੀ ਆਪਸ ਵਿੱਚ। ਤੇਈ ਮੈਚ ਆਪਾਂ ਮੂੰਹ ਨਾਲ ਕਹਿ ਦੇਣੇ ਸੌਖੇ ਆ। ਹਰੇਕ ਪੋਸਟਰ ਤੇ ਲਿਖਿਆ ਹੋਣਾ Gopi frandipuria ਵਰਸੇਸ sukhman chohla ਸਾਹਿਬ। ਇੰਨੇ ਕੁ ਫੋਨ ਆਉਣੇ, ਜੇ ਕਿਤੇ ਮੰਨ ਲਾ ਵੀ ਹੋਰ ਕਿਤੇ ਮੰਨ ਲਾ ਇੱਕ ਦਿਨ ਦੋ ਤਿੰਨ ਮੈਚ ਵੀ ਹੁੰਦੇ ਆ, ਉਹਨਾਂ ਨੇ ਕਈਆਂ ਨੇ ਫੋਨ ਕਰਕੇ ਮੈਨੂੰ ਪੁੱਛਣਾ ਬਈ ਅੱਜ ਵੀ ਸੁਖਮਨ ਤੇ ਫਰੰਦੀ ਦਾ ਮੈਚ ਕਿੱਥੇ ਆ, ਵੀ ਉਹਨੂੰ ਫਰੰਦੀਪੁਰੀ ਨੂੰ ਫਰੰਦੀ ਕਹਿਣ ਲੱਗ ਗਏ ਸੀ, ਇਹਨੂੰ ਸੁਖਮਨ ਕਹਿੰਦੇ ਸੀਗੇ ਨਾ।
ਮੈਚ ਬੜੇ ਭਿੜਦੇ, ਪਰ ਜਦੋਂ ਸੁਖਮਨ ਦੇ ਜਾਣ ਤੋਂ ਬਾਅਦ ਮੈਂ ਗੋਪੀ ਦੇ ਹਾਲਾਤ ਦੇਖੇ, ਉਹ ਉਹ ਵੀ ਗੱਲ ਜਿਹੜੀ ਸੀ ਹ- ਹੈਰਾਨੀਜਨਕ ਸੀ ਮੇਰੇ ਵਾਸਤੇ ਕਿ ਉਹਨਾਂ ਦਾ ਆਪਸ ਵਿੱਚ ਇੰਨਾ ਪਿਆਰ ਸੀ ਜਾਂ ਕੀ, ਉਹ ਉਹ ਚੀਜ਼ ਨੂੰ ਤੁਸੀਂ ਨੇੜਿਓਂ ਦੇਖਿਆ, ਉਹਦੇ ਬਾਰੇ ਵੀ ਥੋੜ੍ਹਾ
ਪਿੰਡ ਦੇ ਸੀ। ਬਿਲਕੁਲ, ਬਹੁਤ ਬਿਲਕੁਲ ਹਾਂ। ਉਹ ਸੁਖਮਨ ਤੇ ਫਰੰਦੀਪੁਰੀਏ ਗੋਪੀ ਦੀ ਟੱਕਰ ਜਿਹੜੀ ਗਰਾਊਂਡ ਦੇ ਵਿੱਚ ਸੀ, ਬਾਹਰ ਨਹੀਂ ਸੀ। ਇੰਟਰਵਿਊ ਦੇ ਵਿੱਚ ਮੈਂ ਵੀ ਸੁਣਿਆ, ਤੁਸੀਂ ਵੀ ਸੁਣਿਆ, ਉਹਨੇ ਕਿਹਾ ਕਿ ਮੈਨੂੰ ਬਹੁਤ ਜ਼ਿਆਦਾ ਘਾਟਾ ਪਿਆ ਸੁਖਮਨ ਦੇ ਜਾਣ ਦਾ।
ਵੀ ਗੋਪੀ ਬਹੁਤ ਟਾਈਮ ਖੇਡ ਵੀ ਨਹੀਂ ਸਕਿਆ ਸੀ।
ਨਹੀਂ ਖੇਡ, ਟੁੱਟੇ ਅੰਦਰੋਂ ਟੁੱਟ ਜਾਂਦਾ ਬੰਦਾ। ਹੁਣ ਮੰਨ ਲਾ ਕਿਤੇ ਉਹਨੂੰ ਵੀ ਫੋਨ ਆਉਂਦੇ ਵੀ ਤੇਰਾ ਸੁਖਮਨ ਨਾਲ ਮੈਚ ਕਿੱਦੇ ਆ, ਕੀ ਜਵਾਬ ਦੇਊ ਉਹ? ਤੇ ਫਿਰ ਉਹ ਨਾ ਤਾਂ ਹੋਰ ਕੀ ਕਰੂ, ਅੱਖਾਂ 'ਚ ਪਾਣੀ ਤਾਂ ਆਊ ਆਊ ਵੀ ਕਿਤੇ।